ਆ ਤੁਸੀਂ ਦੇਖ ਹੀ ਰਹੇ ਹੋ ਕਿ ਸਾਰਾ ਪਿੰਡ, ਪਿੰਡ ਦੇ ਮੋਹਤਬਾਰ ਬੰਦੇ, ਇਕੱਲੇ ਇਕੱਲੇ ਵਾਰਡ ਦੇ ਮੇਨ ਬੰਦੇ, ਘਰਾਚੋਂ ਪਿੰਡ 'ਚ ਗਿਆਰਾਂ ਵਾਰਡ ਹੈ ਤੇ ਗਿਆਰਾਂ ਵਾਰਡਾਂ 'ਚ ਜਿਹੜੇ ਬੰਦੇ ਤਕੜੇ ਬੰਦੇ ਹੈ, ਸਾਰੇ ਪਿੰਡ ਦੇ ਸਾਰੇ ਮੋਹਤਬਾਰ ਬੰਦੇ ਅੱਜ ਜਰਨੈਲ ਜੀ ਦੇ ਘਰੇ ਹਾਜ਼ਰ ਹੈ। ਔਰ ਜਦੋਂ ਦੋ ਦਿਨ ਪਹਿਲਾਂ ਪਿੰਡ ਦੇ ਵਿੱਚ ਸਾਰੇ ਪਿੰਡ ਦੀ ਸਾਂਝੀ ਟੀਮ ਵੱਲੋਂ, ਕਿਉਂਕਿ ਸਾਲ ਪਹਿਲਾਂ ਸਾਰੇ ਪਿੰਡ ਨੇ ਜਰਨੈਲ ਜੀ ਨੂੰ ਆਸ਼ੀਰਵਾਦ ਦਿੱਤਾ, ਪਿਆਰ ਦਿੱਤਾ ਔਰ ਕਿਹਾ ਕਿ ਤੁਸੀਂ ਪਿੰਡ ਦੀ ਨੁਮਾਇੰਦਗੀ ਕਰਨ ਵਾਸਤੇ ਚੋਣਾਂ 'ਚ ਖੜ੍ਹੇ ਹੋ, ਤੇ ਜਦੋਂ ਦੋ ਦਿਨ ਪਹਿਲਾਂ ਗੇੜਾ ਦਿੱਤਾ ਤਾਂ ਉੱਥੇ ਸਾਰੇ ਪਿੰਡ ਨੇ ਆਪਣਾ ਆਪਣੀ ਸਹਿਮਤੀ ਜਾਂ ਆਪਣਾ ਪਿਆਰ ਜਰਨੈਲ ਜੀ ਦੇ ਸਿਰ ਤੇ ਰੱਖਿਆ। ਔਰ ਅੱਜ ਇਹ ਬੜੀ ਮਾੜੀ ਗੱਲ ਹੋਈ ਹੈ ਕਿ ਜਿਹੜੇ ਕੱਲ੍ਹ ਕਾਗਜ਼ਾਂ ਵੱਲੋਂ ਅਫਸਰਸ਼ਾਹੀ ਨੇ ਇਤਰਾਜ਼ ਲਾਇਆ ਔਰ ਇਤਰਾਜ਼ ਲਾ ਕੇ ਇਹਨਾਂ ਦੇ ਕਾਗਜ਼ਾਂ ਨੂੰ ਰੱਦ ਕੀਤਾ, ਇਹ ਆਪਣੇ ਆਪ ਵਿੱਚ ਇੱਕ ਮਾੜੀ ਗੱਲ ਹੈ ਕਿਉਂਕਿ ਲੋਕਤੰਤਰ ਦਾ ਘਾਣ ਹੋ ਰਿਹਾ। ਆਪਾਂ ਸਾਰੇ ਦੇਖ ਰਹੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਜ਼ੀਰੇ 'ਚ ਆਪਾਂ ਦੇਖਿਆ ਕਿ ਕੁਲਬੀਰ ਜ਼ੀਰਾ ਜੀ ਨਾਲ ਕੀ ਹੋਇਆ। ਕੱਲ੍ਹ ਮੈਨੂੰ ਸ਼ਾਮ ਨੂੰ ਲੱਖੇਵਾਲ ਤੋਂ ਫੋਨ ਆ ਰਿਹਾ ਸੀ ਕਿ ਜਿਹੜਾ ਕਿ ਸਾਡੀ ਉਰੇ ਬੀਬੀ ਐਮ ਐਲ ਏ ਦੇ ਸਹੁਰਾ ਪਿੰਡ ਹੈ, ਉਹ ਸਹੁਰੇ ਪਿੰਡ ਦੇ ਵੀ ਜਿਹੜਾ ਸਾਡਾ ਸਰਪੰਚ ਹੈ ਉਹਦੇ ਕਾਗਜ਼ਾਂ ਨੂੰ ਰੱਦ ਕੀਤਾ ਜਾ ਰਿਹਾ ਹੈ। ਇਸੇ ਤਰਜੀਹ ਦੇ ਉੱਪਰ ਜਿੰਨੇ ਬੰਦੇ ਨਦਾਮਪੁਰ ਤੋਂ ਚੋਣ ਲੜਦੇ ਸੀ, ਉਹ ਸਾਰੇ ਪਿੰਡ ਨਦਾਮਪੁਰ ਦੇ ਸਾਰੇ ਕੈਂਡੀਡੇਟਾਂ ਦੇ ਕਾਗਜ਼ ਰੱਦ ਹੋਣ ਵਾਸਤੇ ਜ਼ੋਰ ਲੱਗ ਰਿਹਾ ਸੀ। ਉਹ ਤਾਂ ਲੋਕਾਂ ਨੇ ਜਦੋਂ ਪੰਚਾਇਤ ਸੈਕਟਰੀ ਤੇ ਨਾਲ ਕਾਨੂੰਗੋ ਤੇ ਪਟਵਾਰੀ ਮਿੰਤੀ ਕਰਨ ਵਾਸਤੇ ਗਏ ਤਾਂ ਉਹਨਾਂ ਨੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਵਿਰੋਧ ਕੀਤਾ ਇਸ ਗੱਲ ਦਾ। ਹੈਂ ਜਰਨੈਲ ਜੀ ਦੇ ਜਿਹੜੀ ਉੱਪਰ ਇਲਜ਼ਾਮ ਉਹਦੀ ਕਦੇ ਮਿੰਤੀ ਵੀ ਨਹੀਂ ਹੋਈ। ਤਾਂ ਕਹਿਣ ਦਾ ਮੇਰਾ ਮਕਸਦ ਹੈ ਕਿ ਇਹ ਜਿਹੜੀ ਗੱਲ ਹੋਈ ਹੈ ਇਹ ਆਪਣੇ ਆਪ ਵਿੱਚ ਇੱਕ ਬੜੀ ਮਾੜੀ ਘਟਨਾ ਹੈ, ਇਹ ਲੋਕਤੰਤਰ ਦਾ ਘਾਣ ਹੈ। ਤਰਨ ਤਾਰਨ ਦੀ ਖਬਰ ਦੇਖ ਲਓ, ਭੁੰਨਰਹੜੀ ਦੀ ਖਬਰ ਦੇਖ ਲਓ, ਪਟਿਆਲੇ ਇਲਾਕੇ ਦੀ ਗੱਲ ਕਰ ਲਓ, ਸੰਗਰੂਰ ਇਲਾਕੇ ਦੀ ਗੱਲ ਕਰ ਲਓ। ਇਹ ਚੋਣਾਂ ਇੱਕ ਸਰਕਾਰਾਂ ਵਾਸਤੇ ਚਾਨਣ ਮੁਨਾਰਾ ਹੁੰਦਾ ਹੈ ਵੀ ਜੇ ਚੋਣਾਂ 'ਚ ਨਤੀਜਾ ਚੰਗਾ ਨਾ ਆਵੇ ਤਾਂ ਸਰਕਾਰਾਂ ਨੂੰ ਸਮਝ ਆਉਂਦੀ ਹੈ ਕਿ ਸਾਡੀ ਕਿਤੇ ਨਾ ਕਿਤੇ ਕਾਰਗੁਜ਼ਾਰੀ 'ਚ ਕਮੀ ਹੈ, ਤਾਂ ਬੰਦਾ ਸੁਧਾਰ ਲੈਂਦਾ ਹੈ। ਆਪਾਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਨੇ ਵੱਡੇ ਪੱਧਰ ਤੇ ਕਿਹਾ ਸੀ ਕਿ ਅਸੀਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਜਿੱਤਾਂਗੇ, ਤੇ ਆਮ ਆਦਮੀ ਪਾਰਟੀ ਤਿੰਨ ਲੋਕ ਸਭਾ ਦੀ ਸੀਟਾਂ ਜਿੱਤ ਸਕੀ ਤੇਰਾਂ ਚੋਂ, ਤੇ ਜਿਹੜੇ ਤਿੰਨ ਜਿੱਤੀ ਆ ਉਹਨਾਂ ਚੋਂ ਵੀ ਕਈ ਵਿਧਾਨ ਸਭਾ ਹਲਕਿਆਂ 'ਚ ਆਮ ਆਦਮੀ ਪਾਰਟੀ ਪਿੱਛੇ ਰਹਿ ਗਈ। ਇਸ ਤੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਪੂਰੇ ਪੰਜਾਬ 'ਚ ਕਿਸ ਤਰੀਕੇ ਦੀ ਹੈ, ਕਿਉਂਕਿ ਲੋਕਾਂ ਨੇ ਲੋਕ ਸਭਾ ਦੀਆਂ ਚੋਣਾਂ 'ਚ ਵੀ ਫਤਵਾ ਇਹਨਾਂ ਦੇ ਉਲਟ ਦਿੱਤਾ ਹੈ। ਔਰ ਅੱਜ ਵਿਧਾ ਅੱਜ ਜਿੱਥੇ ਜਿੱਥੇ ਇਹਨਾਂ ਨੇ ਕਾਗਜ਼ ਰੱਦ ਕਰਾਏ, ਜਿੱਥੇ ਜਿੱਥੇ ਇਹਨਾਂ ਨੇ ਕਾਗਜ਼ ਰੱਦ ਕਰਾ ਕੇ ਆਪਣੇ ਸਰਪੰਚ ਬਣਾਏ ਹੈ, ਉੱਥੇ ਤਾਂ ਭਾਵੇਂ ਬਣ ਜਾਣ ਇਹਨਾਂ ਦੇ, ਪਰ ਬਾਕੀ ਸਾਰੇ ਪੰਜਾਬ 'ਚ ਤੁਸੀਂ ਦੇਖੋਗੇ ਲੋਕ ਇਹਨਾਂ ਇਸ ਪਾਰਟੀ ਦੇ ਖਿਲਾਫ ਫਤਵਾ ਦੇਣਗੇ।
ਕਦੇ ਇਹੀ ਪਾਰਟੀ ਜਿਹੜੀ ਕਹਿੰਦੀ ਹੁੰਦੀ ਸੀ ਕਿ ਦੂਸਰੀਆਂ ਪਾਰਟੀਆਂ ਜਿਹੜੀਆਂ ਉਹ ਧੱਕਾ ਕਰਦੀਆਂ ਨੇ, ਤੇ ਅੱਜ ਉਹੀ ਜਿਹੜੀ ਰੀਤ ਤੇ ਆ।
ਉਹ ਤਾਂ ਆਪਾਂ ਦੇਖ ਹੀ ਲਿੱਤਾ ਸੀਗਾ ਕਿ ਜਦੋਂ ਆਪਣੇ ਸੰਗਰੂਰ ਦੇ ਵਿੱਚ ਪਹਿਲੀ ਵਾਰ ਭਵਾਨੀਗੜ੍ਹ ਟਰੱਕ ਯੂਨੀਅਨ ਦੀ ਚੋਣ ਦੀ ਗੱਲ ਆਈ ਸੀ ਤੇ ਟਰੱਕ ਯੂਨੀਅਨ ਦੀ ਚੋਣ ਹੀ ਨਹੀਂ ਹੋਈ ਸੀ ਤੇ ਧੱਕੇ ਨਾਲ ਬੰਦਾ ਬਹਾਤਾ ਸੀ। ਤੋ ਇਸ ਕਰਕੇ ਇਹ ਗੱਲਾਂ ਸਰਕਾਰ ਦੇ ਜਦੋਂ ਤੁਸੀਂ ਉਲਟ ਹੁੰਦੇ ਉਦੋਂ ਕਰਨੀਆਂ ਬੜੀਆਂ ਆਸਾਨ ਹੁੰਦੀਆਂ। ਜਦੋਂ ਕਾਂਗਰਸੀ ਸਰਕਾਰ ਸੀ ਤੇ ਆਮ ਆਦਮੀ ਪਾਰਟੀ ਵਾਲੇ ਲੋਕ ਲੋਕਾਂ ਕੋਲ ਜਾ ਕੇ ਗੱਲ ਕਰਦੇ ਸੀ, ਪਰ ਆਪਾਂ ਤਾਂ ਆਪਣੇ ਹਲਕੇ 'ਚ ਦੇਖਿਆ ਪਹਿਲੇ ਸੱਟੇ ਆਮ ਆਦਮੀ ਪਾਰਟੀ ਵਾਲੇ ਲੋਕਾਂ ਨੇ ਜਾਂ ਜਿਨ੍ਹਾਂ ਨੂੰ ਜ਼ਿੰਮੇਵਾਰੀ ਮਿਲੀ ਉਹਨਾਂ ਨੇ ਪਹਿਲੇ ਦਿਨ ਤੋਂ ਇਹ ਕੰਮ ਚਾਲੂ ਕਰਤਾ ਸੀ ਤੇ ਉਹੀ ਕੰਮ ਚੱਲੇ ਆ ਰਿਹਾ ਤੇ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ ਸੀ। ਤੇ ਅੱਜ ਤਾਂ ਲੋੜ ਇਹ ਹੈ ਕਿ ਲੋਕਤੰਤਰ ਦਾ ਘਾਣ ਨਹੀਂ ਕਰਨਾ ਚਾਹੀਦਾ। ਆ ਤੁਸੀਂ ਦੇਖ ਲਓ ਕਿ ਆਪਾਂ ਹੁਣ ਸਾਡਾ ਆਪਣੇ ਪਿੰਡ ਦਾ ਇੱਕ ਬੰਦਾ ਬੋਲ ਕੇ ਦੱਸ ਰਿਹਾ ਸੀ ਕਿ ਸਾਨੂੰ ਤਾਂ ਵੋਟ ਪਾਉਣ ਦਾ ਸਾਡਾ ਜਿਹੜਾ ਅਧਿਕਾਰ ਸੀ ਉਹੀ ਖਤਮ ਕਰਤਾ। ਇਹਦਾ ਕਦੇ ਇਤਿਹਾਸ 'ਚ ਨਹੀਂ ਹੋਇਆ ਸੀ ਘਰਾਚੋਂ ਪਿੰਡ ਦੇ ਵਿੱਚ। ਤੋਂ ਮੈਂ ਇਸ ਗੱਲ ਦੀ ਬੜੀ ਗਹਿਰੇ ਸਮੇਂ ਤੇ ਨਿੰਦਾ ਕਰਦਾ ਔਰ ਮੈਂ ਇਹ ਜ਼ਰੂਰ ਜ਼ੋਰਦਾਰ ਤਰੀਕੇ ਨਾਲ, ਬਹੁਤ ਸਾਰੇ ਅਫਸਰ ਸਾਡੇ ਨਾਲ ਵੀ ਕੰਮ ਕਰਦੇ ਸੀਗੇ ਪਰ ਅਸੀਂ ਕਦੇ ਇਹੋ ਜਿਹਾ ਕੰਮ ਨਹੀਂ ਕੀਤਾ ਸੀ। ਤੇ ਮੈਂ ਅਫਸਰ ਸਾਹਿਬਾਨ ਨੂੰ ਕਹਿਣਾ ਵਕਤ ਬਦਲ ਜਾਣਾ ਹੈ।
ਕੀ ਸਮਝਦੇ ਹੋ
ਸਿੰਗਲਾ ਸਾਹਿਬ, ਰਾਤ ਵੀਡੀਓ ਸਾਹਿਬ ਦੀ ਤਲਾਸ਼ੀ ਕੀਤੀ ਗਈ ਹੈ ਐਮਐਲਏ ਹਲਕਾ ਵਿਧਾਇਕ ਵੱਲੋਂ, ਪੁਲਿਸ ਪ੍ਰਸ਼ਾਸਨ ਲਾ ਕੇ। ਜਦੋਂ ਇਸ ਸੰਬੰਧੀ ਐਸਡੀਐਮ ਸਾਹਿਬ ਨੂੰ ਸਵਾਲ ਕੀਤਾ ਗਿਆ ਵੀ ਕੋਈ ਪਰਮਿਸ਼ਨ ਲਈ, ਤਾਂ ਉਹ ਨੌ ਕਹਿੰਦੇ ਨਜ਼ਰ ਆਏ, ਕੋਈ ਸ਼ਿਕਾਇਤ ਨਹੀਂ, ਫਿਰ ਵੀ ਉਹਦੀ ਤਲਾਸ਼ੀ ਕੀਤੀ ਗਈ, ਲਾਈਵ ਹੋ ਗਈ, ਲਾਈਵ ਪ੍ਰਸਾਰਣ ਚੱਲਿਆ ਉਹਦਾ ਰਾਤ। ਕੀ ਕਹੋਗੇ ਇਸ ਬਾਰੇ?
ਭਾਈ ਸਾਹਿਬ, ਇਹ ਲਾਈਵ ਪ੍ਰਸਾਰਣ ਨਹੀਂ ਮਾਰਦੇ। ਇਹ ਮੈਨੂੰ ਕਹਿੰਦੇ ਹੋਏ ਵੀ ਸੰਗ ਆਉਂਦੀ ਹੈ ਕਿ ਕਦੇ ਕਦੇ ਤੁਸੀਂ ਅੱਜ ਤੱਕ ਸੁਣਿਆ ਸੀ ਕਿ ਐਮਐਲਏ ਵੀਡੀਓ ਦੀ ਕਾਰ ਦੀ ਤਲਾਸ਼ੀ ਲਵੇ? ਇਹ ਬਸ ਇਹ ਲਾਈਵ ਕਰਾ ਕਰਾ ਕੇ ਲੋਕਾਂ 'ਚ ਆਪਣੀ ਗੱਲ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਲੋਕਾਂ ਨੂੰ ਇਹਨਾਂ ਦੀ ਅਸਲੀਅਤ ਪਤਾ ਲੱਗ ਚੁੱਕੀ, ਖਾਸ ਤੌਰ ਤੇ ਆਪਣੀ ਬੀਬੀ ਦੀ, ਖਾਸ ਤੌਰ ਤੇ ਆਪਣੇ ਪੂਰੇ ਜਿਹੜੀ ਬੀਬੀ ਨੇ ਕੱਲ੍ਹ ਵੀਡੀਓ ਦੀ ਤਲਾਸ਼ੀ ਲਿੱਤੀ ਜਾਂ ਜਿਹੜੀ ਬੀਬੀ ਨਦਾਮਪੁਰ 'ਚ ਸਭ ਦੇ ਕਾਗਜ਼ ਰਿਜੈਕਟ ਕਰਨਾ ਚਾਹੁੰਦੀ ਸੀ, ਜਿਹੜੀ ਬੀਬੀ ਨੇ ਸਾਰੇ ਵੱਡੇ ਪੱਧਰ ਦੇ ਉੱਪਰ ਲੱਖੇਵਾਲ ਦੇ ਬੰਦੇ ਦੇ ਕਾਗਜ਼ ਰਿਜੈਕਟ ਕਰਾਏ, ਤਾਂ ਜਦ ਕਿ ਲੱਖੇਵਾਲ ਦੇ ਵਿੱਚ ਸਾਰੇ ਧਿਰਾਂ ਦੇ ਕੋਲੇ ਸਾਂਝੀ ਜ਼ਮੀਨ ਹੈ ਤੇ ਸਾਂਝੀ ਜ਼ਮੀਨ ਸਾਂਝੇ ਤੌਰ ਤੇ ਵੰਡੀ ਹੈ। ਔਰ ਜਦੋਂ ਮੈਂ ਇਹ ਗੱਲ ਕਹੀ ਵੀ ਜਿਹੜਾ ਕੈਂਡੀਡੇਟ ਹੁਣ ਲੜ ਰਿਹਾ ਵੀ ਉਹਦਾ ਵੀ ਤੁਸੀਂ ਇਤਰਾਜ਼ ਲਾ ਦਿਓ, ਤੇ ਸਾਡੇ ਸਾਰੇ ਪਿੰਡ ਦੇ ਬੰਦਿਆਂ ਨੇ ਕਿਹਾ ਕਿ ਸਾਡੇ ਸਾਂਝੇ ਤੌਰ ਤੇ ਫੈਸਲਾ ਹੋ ਗਿਆ ਸੀ ਪਿੰਡ 'ਚ ਕਿ ਅਸੀਂ ਕਿਸੇ ਨੇ ਪੰਚਾਇਤੀ ਜ਼ਮੀਨ ਦਾ ਇਤਰਾਜ਼ ਨਹੀਂ ਲਾਉਣਾ, ਕਿਉਂਕਿ ਸਾਰੇ ਪਿੰਡ ਨੂੰ ਪੰਚਾਇਤੀ ਜ਼ਮੀਨ ਮਿਲੀ ਹੋਈ ਹੈ। ਪਰ ਲੇਕਿਨ ਉਹਨਾਂ ਨੇ ਇਤਰਾਜ਼ ਲਾ ਕੇ ਉੱਥੇ ਦੇ ਸੱਤੀ ਦੇ ਕਾਗਜ਼ ਨੂੰ ਨੂੰ ਰਿਜੈਕਟ ਕੀਤਾ। ਇਸ ਤੋਂ ਪਤਾ ਲੱਗਦਾ ਕਿ ਇਹਨਾਂ 'ਚ ਕਿੰਨੀ ਕਮਜ਼ੋਰੀ ਆਈ ਹੈ। ਔਰ ਮੈਂ ਸਮਝਦਾ ਕਿ ਅੱਜ ਜਿੰਨੇ ਲੋਕ ਅੱਜ ਘਰਾਚੋਂ ਦੇ ਉਰੇ ਜਰਨੈਲ ਜੀ ਦੇ ਘਰੇ ਇਕੱਠੇ ਹੋਏ ਆ, ਗੁਰਦੀਪ ਜੀ ਸਾਡੇ ਬਲਾਕ ਪ੍ਰਧਾਨ ਖੜ੍ਹੇ ਆ ਔਰ ਬਾਕੀ ਸਮੁੱਚੀ ਮੇਰੀ ਟੀਮ ਖੜ੍ਹੀ ਹੈ, ਮੈਂ ਸਭ ਦੇ ਨਾਂ ਨਹੀਂ ਲੈਣਾ ਚਾਹੁੰਦਾ। ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਸਾਂਝੇ ਤੌਰ ਤੇ ਪਿੰਡ ਦਾ ਫੈਸਲਾ ਸੀ ਕਿ ਵੋਟਾਂ ਦੇ ਵਿੱਚ ਇਸ ਵਾਰ ਜ਼ੋਰਦਾਰ ਤਰੀਕੇ ਨਾਲ ਆਪਣੇ ਉਮੀਦਵਾਰ ਨੂੰ ਜਿਤਾਉਣਾ ਹੈ, ਪਰ ਇਹ ਸਰਕਾਰ ਨੇ ਵੋਟਾਂ ਤੋਂ ਹੀ ਲੋਕਾਂ ਨੂੰ ਵਾਂਝੇ ਕਰ ਦਿੱਤਾ।
ਅਗਰ ਗੱਲ ਕਰੀਏ ਛਾੜ ਪਿੰਡਾਂ ਦੀ,
ਸਿੰਗਲਾ ਸਾਹਿਬ, ਕੀ ਸਮਝਦੇ ਹੋ ਕਿਹਦੇ ਇਸ਼ਾਰੇ ਤੇ ਹੋਇਆ ਹੋਊਗਾ? ਕਿਉਂਕਿ ਜਿਹੜੇ ਸੀਐਮ ਦੇ ਦੋ ਐਸਡੀ ਨੇ ਉਹ ਇਸੇ ਪਿੰਡ ਦੇ ਨੇ ਤੇ।
ਯਾਰ ਗੱਲ ਸਮਝੇ ਨਹੀਂ, ਇਸ਼ਾਰੇ ਦੀ ਗੱਲ ਹੋਵੇ ਤੇ ਚਾਹੇ ਕੰਮ ਕਰਨ ਦੀ ਗੱਲ ਹੋਵੇ, ਕਰਦਾ ਤਾਂ ਪ੍ਰਸ਼ਾਸਨ ਹੈ ਨਾ। ਤਾਂ ਹੀ ਮੈਂ ਕਿਹਾ ਕਿ ਇਹ ਪ੍ਰਸ਼ਾਸਨ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਵਕਤ ਬਦਲ ਜਾਣਾ
ਸਿੰਗਲਾ ਸਾਹਿਬ, ਗੱਲ ਕਰੀਏ ਭਵਾਨੀਗੜ੍ਹ ਦੇ ਛਾੜ।
ਹੈ ਕਿ ਉਹ ਬੀਬਾ ਨੇ ਸਾਰੀ ਜਗ੍ਹਾ ਦੇ ਉੱਪਰ ਬੀਬਾ ਨੇ ਸਾਰੀ ਜਗ੍ਹਾ ਦੇ ਉੱਪਰ ਸਰਪੰਚੀਆਂ ਰਿਜ਼ਰਵ ਆਪਣੇ ਹਿਸਾਬ ਨਾਲ ਕਰਾਈਆਂ ਸੀ ਵੀ ਪਤਾ ਨਹੀਂ ਮੈਂ ਰਿਜ਼ਰਵ ਕਰਾ ਕੇ ਜਿੱਤ ਜੂੰਗੀ।
ਬੰਗਾਲੀ ਪਿੰਡ 'ਚ ਤੀਜੀ ਵਾਰੀ ਸਰਪੰਚੀ ਰਿਜ਼ਰਵ ਹੋਈ ਹੈ। ਕਦੇ ਦੇਖਿਆ ਵੀ ਲੋਕਤੰਤਰ ਦੇ ਵਿੱਚ ਇਹ ਰੋਸਟਰ ਸਿਸਟਮ ਆਉਂਦਾ ਹੈ, ਜ਼ਿਲ੍ਹਾ ਪੱਧਰੀ ਸ਼ੁਰੂ ਕਰ ਲਓ, ਬਲਾਕ ਪੱਧਰ ਤੇ ਸ਼ੁਰੂ ਕਰ ਲਓ, ਇਹ ਰੋਸਟਰ ਸਿਸਟਮ ਹੁੰਦਾ ਹੈ। ਪਰ ਕਦੇ ਰੋਸਟਰ ਦੇ ਵਿੱਚ ਇਹ ਗੱਲ ਨਹੀਂ ਹੁੰਦੀ ਕਿ ਇੱਕ ਪਿੰਡ ਨੂੰ ਤੁਸੀਂ ਤਿੰਨ ਵਾਰ ਲਗਾਤਾਰ ਰਿਜ਼ਰਵ ਕਰ ਰਹੇ ਹੋ। ਇਹ ਰੋਸਟਰ ਦਾ ਮਤਲਬ ਹੁੰਦਾ ਕਿ ਬਦਲ ਬਦਲ ਕੇ ਸਰਪੰਚੀਆਂ ਰਿਜ਼ਰਵ ਹੋਣ ਤਾਂ ਕਿ ਸਾਰੇ ਵਰਗਾਂ ਦੇ ਲੋਕਾਂ ਨੂੰ ਮੌਕਾ ਮਿਲ ਸਕੇ ਸਰਪੰਚੀ ਕਰਨ ਦਾ। ਤੋ ਇਸ ਕਰਕੇ ਜਿਹੜੀ ਤੁਸੀਂ ਰੋਸਟਰ ਦੀ ਗੱਲ ਕਰਦੇ ਹੋ, ਪਹਿਲਾਂ ਇਹਨਾਂ ਨੇ ਰੋਸਟਰ ਦੇ ਨਾਲ ਜਿੱਥੇ ਤਕੜੇ ਬੰਦੇ ਸੀ ਉੱਥੇ ਐਸਸੀ ਸਰਪੰਚੀਆਂ ਜਾਂ ਜਿੱਥੇ ਐਸਸੀ ਤਕੜੇ ਸੀ ਉੱਥੇ ਜਨਰਲ ਸਰਪੰਚੀਆਂ ਕਰਕੇ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਕਾਗਜ਼ ਰੱਦ ਕਰਕੇ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਪਤਾ ਲੱਗਦਾ ਕਿ ਲੋਕਾਂ ਦੇ ਮਨਾਂ 'ਚੋਂ ਆਮ ਆਦਮੀ ਪਾਰਟੀ ਦੇ ਪ੍ਰਤੀ ਵਿਸ਼ਵਾਸ ਉੱਠ ਚੁੱਕਿਆ ਹੈ ਔਰ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਆਪਣੀ ਬਟਨ ਦੀ ਤਾਕਤ ਦੇ ਤਹਿਤ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਕਰਾਚੀ ਵਾਲੇ ਮਸਲੇ ਲੈ ਕੇ ਚੋਣ ਕਮਿਸ਼ਨ ਲਵੇ ਪਹੁੰਚੋ ਪਹੁੰਚ ਕਰੋਗੇ ਜੀ ਇਸ ਮਸਲੇ ਲੈ ਕੇ ਜਿਵੇਂ?
ਨਹੀਂ ਨਹੀਂ ਚੋਣ ਕਮਿਸ਼ਨ, ਇਹਦੇ 'ਚ ਚੋਣ ਕਮਿਸ਼ਨ ਦੀ ਗੱਲ ਹੋਵੇ ਚਾਹੇ ਕਿਸੇ ਜਗ੍ਹਾ ਦੇ ਉੱਪਰ ਪਟੀਸ਼ਨ ਪਾਉਣ ਦੀ ਗੱਲ ਹੋਵੇ, ਉਹ ਜਰਨੈਲ ਜੀ ਨੇ ਪਹਿਲਾਂ ਹੀ ਹਾਈ ਕੋਰਟ ਦੇ ਵਿੱਚ ਵੀਡੀਓਗ੍ਰਾਫੀ ਦੀ ਪਰਮਿਸ਼ਨ ਪਾਈ ਹੋਈ ਹੈ ਤੇ ਉਸ ਗੱਲ ਬਾਰੇ, ਹਾਈ ਕੋਰਟ ਦੀ ਗੱਲ ਬਾਰੇ ਮੈਂ, ਕਿਉਂਕਿ ਉਹ ਕੋਰਟ ਦਾ ਮੈਟਰ ਹੈ, ਉਹ ਜਦੋਂ ਕੋਰਟ ਦਾ ਕੋਈ ਫੈਸਲਾ ਆਊਗਾ ਤੁਹਾਡੇ ਸਾਹਮਣੇ ਹੋਊ।